ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਇਹ ਹੋਣ ਵਾਲਾ ਹੈ ਤੁਹਾਡਾ ਸਮਾਜਿਕ ਵਿਗਿਆਨ bimonthly July 2025, ਸੱਤਵੀਂ ਜਮਾਤ ਦਾ ਜੋ ਤੁਹਾਡਾ ਹੁਣ ਪੇਪਰ ਚੱਲ ਰਹੇ ਨੇ ਪਿਆਰੇ ਬੱਚਿਓ 20 20 ਮਾਰਕਸ ਤੇ, ਉਹਨਾਂ ਦਾ ਮੋਸਟ ਇੰਪੋਰਟੈਂਟ ਪੇਪਰ ਹੈ ਇਹ ਸਮਾਜਿਕ ਵਿਗਿਆਨ ਦਾ ਹੋਣ ਵਾਲਾ ਹੈ। ਇਸ ਵਿੱਚ ਸਾਰਾ ਸਾਰਾ ਸੋਲਵ ਕੀਤਾ ਗਿਆ। ਇਸ ਤੋਂ ਪਹਿਲਾਂ ਅਸੀਂ ਹੋਰ ਸਬਜੈਕਟਾਂ ਦੀ ਪਾਈ ਹੈ। ਹਰ ਇੱਕ ਸਕੂਲ ਵਿੱਚ ਅਲੱਗ-ਅਲੱਗ ਪੇਪਰ ਆ ਰਹੇ, ਚਾਂਸਸ ਨੇ ਕਿ ਸੇਮ ਪੇਪਰ ਹੀ ਤੁਹਾਡੇ ਸਕੂਲ ਵਿੱਚ ਇਹ ਵਾਲਾ ਵੀ ਆ ਜਾਵੇ ਜਾਂ ਹੋ ਸਕਦਾ ਕੋਈ ਹੋਰ ਪੇਪਰ ਵੀ ਆਵੇ। ਤਾਂ ਤਿਆਰੀ ਤਾਂ ਜ਼ਰੂਰੀ ਆਪਣੀ ਕਰ ਲਿਓ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ, ਕਿਉਂਕਿ ਇਹੋ ਜਿਹੀਆਂ ਵੀਡੀਓ ਹੋਰ ਆਉਂਦੀਆਂ ਰਹਿੰਦੀਆਂ ਨੇ। ਹੋਰ ਤਾਂ ਪੇਪਰ ਤੁਹਾਡੇ ਵਾਸਤੇ ਪਾਉਂਦੇ ਹੀ ਰਹਿੰਦੇ ਹਾਂ। ਧੰਨਵਾਦ ਪਿਆਰੇ ਬੱਚਿਓ।